ਕਦੇ ਸੋਚਿਆ ਤੁਸੀਂ, ਜੇ ਧਰਮ ਸਾਨੂੰ ਇਨਸਾਨੀਅਤ ਸਿਖਾਉਂਦਾ ਹੈ, ਤਾਂ ਫਿਰ ਅਸੀਂ ਧਰਮ ਦੇ ਨਾਂ ਤੇ ਇੱਕ ਦੂਜੇ ਦੀ ਜਾਨ ਕਿਉਂ ਲੈ ਰਹੇ ਹਾਂ? ਧਰਮ ਤਾਂ ਉਹ ਰਾਹ ਹੈ ਜੋ ਸਾਨੂੰ ਪਿਆਰ ਵੱਲ ਲੈ ਜਾਂਦਾ ਹੈ, ਨਾ ਕਿ ਨਫ਼ਰਤ ਦੇ ਅੰਨ੍ਹੇ ਖੱਡੇ ਵਿੱਚ ਧੱਕਦਾ ਹੈ। ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਮਾਣਸ ਕੀ ਜਾਤ ਸਭੈ ਏਕੈ ਪਹਿਚਾਨਬੋ, ਜਿਸ ਦਾ ਅਰਥ ਹੈ, ਸਾਰੀ ਮਾਣਸ ਜਾਤੀ ਨੂੰ ਇੱਕੋ ਜਿਹਾ ਸਮਝੋ। ਪਰ ਅਸੀਂ ਕੀ ਕਰ ਰਹੇ ਹਾਂ? ਕਦੇ ਕਿਸੇ ਦਾ ਨਾਮ ਪੁੱਛ ਕੇ, ਕਦੇ ਕਿਸੇ ਦੀ ਧਾਰਮਿਕ ਪਛਾਣ ਪੁੱਛ ਕੇ ਅਸੀਂ ਉਹਨਾਂ ਦੀ ਜ਼ਿੰਦਗੀ ਖਤਮ ਕਰ ਰਹੇ ਹਾਂ। ਇਹ ਕੋਈ ਧਰਮ ਨਹੀਂ, ਇਹ ਤਾਂ ਅਗਿਆਨਤਾ ਹੈ। ਸੱਚਾ ਧਰਮ ਉਹ ਹੈ ਜੋ ਦਿਲਾਂ ਨੂੰ ਜੋੜੇ, ਨਾ ਕਿ ਹਥਿਆਰ ਚੁਕਾ ਕੇ ਵੰਡ ਪਾਏ। ਸਾਡੀ ਧਰਤੀ ਮਾਂ ਸਭ ਦੀ ਇੱਕੋ ਹੈ। ਸਾਡਾ ਸਾਹਮਣੇ ਬੈਠਾ ਭਰਾ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਉਹ ਵੀ ਸਾਡਾ ਹੀ ਰਿਸ਼ਤੇਦਾਰ ਹੈ। ਆਓ, ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਵਸਾਈਏ। ਆਓ, ਹੱਥ ਵਿੱਚ ਹੱਥ ਫੜੀਏ, ਹਥਿਆਰ ਨਹੀਂ। ਆਓ, ਧਰਮ ਨੂੰ ਨਫ਼ਰਤ ਨਹੀਂ, ਪਿਆਰ ਦਾ ਰਾਹ ਬਣਾਈਏ। ਧਰਮ ਦਾ ਅਸਲੀ ਮਤਲਬ ਨਾ ਕਿਸੇ ਨੂੰ ਡਰਾਉਣਾ ਏ ਤੇ ਨਾ ਹੀ ਕਿਸੇ ਤੋਂ ਡਰਨਾ ਹੈ। ਇਹੀ ਹੈ ਸੱਚਾ ਰਾਹ, ਇਹੀ ਹੈ ਇਨਸਾਨੀਅਤ, ਇਹੀ ਹੈ ਸੱਚਾ ਧਰਮ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਹੋਰਾਂ ਦੇ ਨਾਲ ਸ਼ੇਅਰ ਕਰੋ। ਧੰਨਵਾਦ।